ਮੈਂ ਇਹ ਭਗਵੰਤ ਮਾਨ ਨੇ ਜੋ ਵੀ ਇਹ ਰਚਿਆ ਹੈ, ਸਿਰਫ ਪੈਸਾ ਇਕੱਠਾ ਕਰਨ ਲਈ ਕੀਤਾ ਕਿ 27 ਦੀਆਂ ਵੋਟਾਂ ਦੇ ਵਿੱਚ ਮੈਂ ਕੁਛ ਨਾ ਕੁਛ ਪੈਸਾ ਇਕੱਠਾ ਕਰ ਲਵਾਂ। ਇਹਨਾਂ ਦੇ ਜਿੰਨੇ ਵੀ ਲੀਡਰ ਆ, ਇਹ ਦੁਨੀਆਂ ਦੇ ਉੱਤੇ ਬਦਲਾਖੋਰੀ 'ਚ ਜਦੋਂ ਬੰਦਾ ਆ ਜਾਂਦਾ ਨਾ ਵੀ ਬਦਲਾਖੋਰੀ ਕਰਨੀ ਆ, ਕਦੀ ਦੇਸ਼ ਦੀ ਤਰੱਕੀ ਨਹੀਂ ਹੁੰਦੀ। ਮੈਂ ਸਰਪੰਚ ਰਿਹਾ, ਜਦੋਂ ਪਿੰਡ ਵਿੱਚ ਤੁਸੀਂ ਪਾਰਟੀਬਾਜ਼ੀ ਬਣਾ ਲਓਗੇ ਤਾਂ ਤੁਹਾਡੀ ਤਰੱਕੀ ਨਹੀਂ ਹੁੰਦੀ। ਇਹਨੇ ਇਹ ਬਦਲਾਖੋਰੀ ਸ਼ੁਰੂ ਕਰ ਦਿੱਤੀ, ਇਹਨੇ ਤਰੱਕੀ ਨਹੀਂ ਕਰਨੀ, ਇਹਨੇ ਸਿਰਫ ਪੈਸਾ ਇਕੱਠਾ ਕਰਨਾ। ਹੁਣ ਸਾਰਿਆਂ ਦੇ ਅੱਖਾਂ 'ਚ ਘੱਟਾ ਪਾ ਕੇ ਪੈਸਾ ਇਕੱਠਾ ਕਰਕੇ ਇਹਨੀ ਗਾਂਹ ਵੋਟਾਂ ਦੀ ਤਿਆਰੀ ਕਰ ਰਹੇ ਆ, ਨਾ ਕਿ ਕੋਈ ਕਿਸੇ ਦਾ ਭਲੇ ਦਾ ਕੰਮ ਕਰ ਰਹੇ ਆ।
2027 ਦੀਆਂ ਚੋਣਾਂ ਸਿਰ ਤੇ ਨੇ, ਕੀ ਖਿਆਲ ਹੈ ਤੁਹਾਡਾ?
2027 ਦੀਆਂ ਚੋਣਾਂ ਵਿੱਚ ਇਹਨਾਂ ਦੇ ਜੁੱਤੀਆਂ ਪੈਣਗੀਆਂ, ਪਿੰਡਾਂ ਵਿੱਚ ਤੇ ਵੜ ਨਹੀਂ ਸਕਣਗੇ। ਜੋ ਹਾਲਤ ਆ ਦੇਖ ਲਓ, ਕਿੰਨਾ ਜ਼ਿਮੀਂਦਾਰ ਆ, ਕਿੰਨਾ ਗਰੀਬ ਜਨਤਾ ਆ, ਕਿੰਨੇ ਸਾਰੇ ਆ, ਅਸੀਂ ਇਹਨਾਂ ਨੂੰ ਵੜਨ ਥੋੜ੍ਹੋ ਦਿਆਂਗੇ।
ਪਰ 22 ਦੇ ਵਿੱਚ ਪੂਰਾ ਪੰਜਾਬ ਇਹਨਾਂ ਦੇ ਨਾਲ ਸੀ।
ਨਾਲ ਸੀ ਪੇ ਨਵੀਂ ਲਿਆਓ ਤੇ ਕੁਛ ਤਰੱਕੀ ਹੋਊ, ਕੋਈ ਵਧੀਆ ਕੰਮ ਕਰਨਗੇ, ਪਰ ਆਸਾਂ ਤੇ ਨਹੀਂ ਪਾਣੀ ਫੇਰ ਦਿੱਤਾ। 3.5 ਸਾਲ ਵਿੱਚ ਕੁਛ ਨਹੀਂ ਕੀਤਾ ਤੇ 1.5 ਸਾਲ ਵਿੱਚ ਹੁਣ ਇਹਨੇ ਕੀ ਕਰਨਾ ਆ? ਇਸ ਕਰਕੇ ਆ ਕਿ ਇਹਨਾਂ ਦੇ ਆਸਾਂ ਨਹੀਂ ਰੱਖਣੀਆਂ ਅਸੀਂ। ਹੁਣ ਸਾਨੂੰ ਪਤਾ ਲੱਗ ਗਿਆ ਕਿ ਮਾਰੂ ਨੀਤੀਆਂ ਆ। ਇਸ ਕਰਕੇ ਆ ਕਿ ਭਗਵੰਤ ਮਾਨ ਤੇ ਕੋਈ ਸਾਨੂੰ ਹੁਣ ਆਸ ਨਹੀਂ ਰਹਿ ਗਈ।
ਜੀ, ਸੋ ਲਗਾਤਾਰ ਤੁਸੀਂ ਵੇਖ ਰਹੇ ਹੋ ਕਿ ਲੋਕ ਜਿਹੜੇ ਨੇ ਰੋਸ ਦੇ ਵਿੱਚ ਨੇ, ਕਿਸਾਨ ਰੋਸ ਦੇ ਵਿੱਚ ਨੇ, ਮੁਜ਼ਾਹਰਾ ਕਰ ਰਹੇ ਨੇ ਤੇ ਭਗਵੰਤ ਮਾਨ, ਹਰਪਾਲ ਚੀਮਾ ਤੇ ਕੇਜਰੀਵਾਲ ਦਾ ਪੁਤਲਾ ਫੂਕ ਕੇ ਜਿਹੜਾ ਪਿੱਟ ਸਿਆਪਾ ਕੀਤਾ ਗਿਆ ਤੇ ਇਸ ਪਾਲਿਸੀ ਦੇ ਖਿਲਾਫ ਜਿਹੜਾ ਅੱਜ ਮੁਜ਼ਾਹਰਾ ਕੀਤਾ ਗਿਆ। ਸੋ ਲਗਾਤਾਰ ਗੱਲਬਾਤ ਕਰਦੇ ਆ। ਕੀ ਕਹਿਣਾ ਚਾਹੁੰਦੇ ਹੋ ਜੋ ਅੱਜ ਟਰੈਕਟਰ ਮਾਰਚ ਹੋਇਆ? ਦੱਸਿਆ ਜਾ ਰਿਹਾ ਇੱਕ ਤਰ੍ਹਾਂ ਸਿਰਫ ਭਗਵੰਤ ਮਾਨ ਸਰਕਾਰ ਨੂੰ ਦਿਖਾਉਣ ਦੇ ਲਈ ਕਿ ਇੱਕ ਟ੍ਰੇਲਰ ਆ ਤੇ ਜਲਦੀ ਆਪਣੀ ਨੀਤੀ ਵਾਪਸ ਲਵੇ।
ਹਾਂ, ਵਾਕਿਆ ਹੀ ਇਹ ਟ੍ਰੇਲਰ ਦਿਖਾ ਲਿਆ ਕਿ ਉਹ ਜਦੋਂ ਕਿਸਾਨ ਦੀ ਜ਼ਮੀਨ ਜਾਣੀ ਆ, ਜੇ ਕੋਈ ਸਾਡੀ ਵੱਟ ਦੇ ਉੱਤੇ ਹਲ ਵੀ ਚਾੜ੍ਹ ਦੇਵੇ, ਕਿਸਾਨ ਤਾਂ ਉੱਥੇ ਮਰਨ ਮਰਾਉਣ ਤੇ ਹੋ ਜਾਂਦਾ। ਲੈਂਡ ਐਕੁਜੀਸ਼ਨ ਬਿੱਲ ਜਿਹੜਾ 2013 ਆ, ਉਹਦੇ ਵਿੱਚ ਇਹ ਸੀ ਵੀ ਜਦੋਂ ਜ਼ਮੀਨ ਲੈਣੀ ਆ, ਕਿਸਾਨ ਖੁਸ਼ੀ-ਖੁਸ਼ੀ ਦਿੰਦਾ ਸੀ। ਕੋਈ ਰੇਲਵੇ ਲਾਈਨ ਲਈ ਹੋਈ, ਯੂਨੀਵਰਸਿਟੀ ਲਈ ਹੋਈ, ਹਸਪੀਟਲ ਲਈ ਹੋਈ, ਤੇ ਉੱਥੇ ਦਿੰਦੇ ਸੀ। ਉਹਦਾ ਸਾਨੂੰ ਜ਼ਮੀਨ ਦਾ ਜਿਹੜਾ ਮਾਰਕੀਟ ਰੇਟ ਚੱਲਦਾ, ਸਰਕਾਰੀ ਰੇਟ ਨਹੀਂ, ਮਾਰਕੀਟ ਰੇਟ, ਉਹਦੇ ਨਾਲੋਂ 4 ਗੁਣਾ ਜ਼ਿਆਦਾ ਪੈਸੇ ਦਿੰਦੇ ਸੀ। ਫੇਰ ਰੀਹੈਬਿਲਿਟੇਸ਼ਨ, ਕੱਲਾ ਕਿਸਾਨ ਨਹੀਂ ਉੱਜੜਨਾ, ਜਦੋਂ ਪਿੰਡ ਉੱਜੜਨਾ, ਉਹਨਾਂ ਮਜ਼ਦੂਰ ਵੀ ਉੱਜੜਨਾ, ਉਹਦਾ ਕਾਰੋਬਾਰ ਵੀ ਪ੍ਰਭਾਵਿਤ ਹੋਣਾ। ਉਹਨਾਂ ਦੇ ਪੁਨਰਵਾਸ ਦਾ ਕੀ ਪ੍ਰਬੰਧ ਆ? ਇਹਦੇ ਨਾ ਸੋਸ਼ਲ ਇੰਪੈਕਟ ਇਹਦਾ ਕੀ ਹੋਊਗਾ, ਨਾ ਐਨਵਾਇਰਮੈਂਟ ਇੰਪੈਕਟ ਇਹਦਾ ਕੀ ਹੋਊਗਾ, ਕੋਈ ਸਰਵੇ ਨਹੀਂ ਕਰਾਇਆ। ਇਹ ਸਿੱਧਾ ਹੀ ਕਹਿਤਾ ਵੀ ਤੁਹਾਡੀ ਜ਼ਮੀਨ ਲੈਣੀ ਆ, ਜਿਹਦਾ ਸ਼ੇਅਰ ਹੁੰਦੇ ਆ, 1 ਕਿੱਲਾ ਲੈ ਕੇ ਤੁਹਾਨੂੰ ਉਹ ਚੋਂ 2 ਕਨਾਲ ਦੇਣੇ ਆ, ਇੱਕ 1000 ਗਜ ਦਾ ਪਲਾਟ, ਇੱਕ 200 ਗਜ ਦਾ ਪਲਾਟ। ਤੁਹਾਨੂੰ ਪਹਿਲਾਂ ਕਹਿੰਦੇ 30,000 ਠੇਕਾ ਦੇਣਾ, ਫੇਰ ਕਹਿੰਦਾ 50,000, ਫੇਰ ਲੱਖ ਹੋ ਗਿਆ। ਜਿੱਦਾਂ ਜਿੱਦਾਂ ਇਹ ਸੰਘਰਸ਼ ਦੀ ਦਾਬ ਚੱਲਦੇ ਰਹੇ। ਉਹਦੇ ਵਿੱਚ ਅਸੀਂ ਇਹਨੂੰ ਸਵਾਲ ਕਰਦੇ ਹਾਂ, ਆਪਣੇ ਬੁਢਲਾਡੇ ਦੀ ਕਲੋਨੀ, ਫਰੀਦਕੋਟ ਦੀ ਸ਼ੂਗਰ ਮਿਲ, ਜਗਰਾਵਾਂ ਵਾਲੀ ਸ਼ੂਗਰ ਮਿਲ, ਜਿੱਥੇ ਕਲੋਨੀਆਂ ਕੱਟੀਆਂ ਆ, ਈਵਨ ਮੋਹਾਲੀ ਵੀ ਹਾਲੇ ਅੱਧਾ ਡਿਵੈਲਪ ਨਹੀਂ ਹੋਇਆ। ਚੰਡੀਗੜ੍ਹ ਡਿਵੈਲਪ ਹੋਣ ਨੂੰ 66 ਸਾਲ ਲੱਗੇ ਸੀ। ਇਹ ਕਹਿੰਦੇ ਵੀ ਜਦੋਂ ਡਿਵੈਲਪ ਹੋ ਗਿਆ, ਫਿਰ 1 ਏਕੜ ਮਗਰ ਕਿਸਾਨ ਤੋਂ 1 ਕਰੋੜ ਲੈ ਕੇ ਉਹ ਡਿਵੈਲਪਮੈਂਟ ਫੀਸ ਤੇ ਫੇਰ ਉਹਨੂੰ ਦੇਣਾ। ਇਹਦਾ ਮਤਲਬ ਧੱਕੇ ਦੇ ਨਾਲ ਸਾਡੀ ਜ਼ਮੀਨ ਲੈ ਕੇ ਜਾ ਰਹੇ ਆ। ਜਿਹੜਾ ਡੇਢ ਦੋ ਖੇਤ ਵਾਲਾ ਕਿਸਾਨ ਆ ਜਾਂ ਹੋਰ ਕਿਸਾਨ ਆ, ਸਾਡੀ ਉਪਜੀਵਕਾ ਜਿਹੜੀ ਹੈ ਹੀ ਰੋਜੀ ਰੋਟੀ ਇਹ ਤੇ ਆ, ਤੇ ਉਹ ਅਸੀਂ ਕਿੱਦਾਂ ਛੱਡ ਦੇਵਾਂਗੇ? ਇਹ ਵਾਕਈ ਅੱਜ ਟ੍ਰੇਲਰ ਆ। ਇਹ ਤੋਂ ਬਾਅਦ 24 ਅਗਸਤ ਨੂੰ ਅਸੀਂ ਮੁੱਲਾਂਪੁਰ ਦਾਖਾ ਦੇ ਵਿੱਚ ਲੱਖਾਂ ਦਾ ਇਕੱਠ ਕਰ ਰਹੇ ਆ। ਉੱਥੇ ਵੀ ਤੁਹਾਨੂੰ ਸੱਦਾ ਦੇਣਾ, ਆਇਓ ਤੇ ਭਗਵੰਤ ਮਾਨ ਦੀਆਂ ਚੂੜਾਂ ਹਿਲਾ ਲਵੇਗੇ। ਇਹਨੇ ਸਿਆਸੀ ਆਤਮ ਹੱਤਿਆ ਆਪਣੀ ਕਰ ਲਈ ਆ, ਕਿਉਂ ਪਹਿਲੀਆਂ ਸਰਕਾਰਾਂ ਵੀ ਇਦਾਂ ਹੀ ਗਈਆਂ ਸੀ ਤੇ ਹੁਣ ਇਹ ਸਰਕਾਰ ਵੀ ਛੇਤੀ ਜਾਊਗੀ। ਤੇ ਇੰਨਾ ਵੀ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ, ਹਾਲੇ ਵੀ ਇਹ ਕੰਧ ਤੇ ਲਿਖਿਆ ਪੜ੍ਹ ਲਵੇ, ਜੇ ਨਹੀਂ ਪੜ੍ਹਦਾ ਤੇ ਇਹਦੀ ਸਿਆਸੀ ਮੌਤ ਹੋਊਗੀ। ਅੱਜ ਅਸੀਂ ਐਲਾਨ ਵੀ ਕਰਤਾ, ਇਹਨਾਂ ਪਿੰਡਾਂ ਦੇ ਵਿੱਚ ਜਲੰਧਰ ਜ਼ਿਲ੍ਹੇ ਦੇ ਇਹਦਾ ਐਮਐਲਏ, ਹਲਕਾ ਇੰਚਾਰਜ, ਜਿਹੜਾ ਕੋਈ ਜਾਊਗਾ, ਜਿਹੜੇ ਲੋਕ ਆ ਉਹਦਾ ਜਿੱਦਾਂ ਸਵਾਗਤ ਕਰਦੇ ਹੁੰਦੇ ਆ ਉਹ ਕਰਨਗੇ। ਜੈ ਜਨਤਾ, ਜੈ ਸੰਘਰਸ਼।
ਸੋ ਤੁਸੀਂ ਵੇਖ ਰਹੇ ਹੋ ਕਿ ਲਗਾਤਾਰ ਜਿਹੜਾ ਵਿਰੋਧ ਹੋ ਰਿਹਾ, ਉਹਦੇ ਵਿੱਚ ਔਰਤਾਂ ਵੀ ਜਿਹੜੀ ਭਾਰੀ ਸ਼ਮੂਲੀਅਤ ਜਿਹੜੀ ਕਰ ਰਹੀਆਂ ਨੇ, ਔਰਤਾਂ ਬੀਬੀਆਂ ਦੀ ਵੀ ਸ਼ਮੂਲੀਅਤ ਹੈ ਇਸ ਟਰੈਕਟਰ ਮਾਰਚ ਦੇ ਵਿੱਚ। ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੀ ਆਏ ਆ, ਜਿੱਦਾਂ ਹੁਣ ਜੇ ਸੰਸਕਾਰ ਕਿਸੇ ਦਾ ਹੁੰਦਾ ਆ ਤੇ ਉੱਥੇ ਬੰਦਿਆਂ ਦੇ ਪਿੱਛੇ ਬੀਬੀਆਂ ਪਿੱਛੇ ਥੋੜੀ ਰਹਿ ਜਾਂਦੀਆਂ ਨਾ, ਸੰਸਕਾਰ ਦੇ ਨਾਲ ਹੀ ਜਾਣਾ ਪੈਂਦਾ ਬੀਬੀਆਂ ਨੂੰ, ਫਿਰ ਕੀਰਨੇ ਕੂਰਨੇ ਪਾਉਣੇ ਹੁੰਦੇ ਆ। ਭਗਵੰਤ ਮਾਨ ਦੇ ਮਕਾਨ ਤੇ ਆਏ ਆ ਅਸੀਂ ਵੀ। ਹਾਂਜੀ, ਇਹ ਜਿਹੜਾ ਕੁਛ ਇਹ ਕਰ ਰਹੀਆਂ ਸਰਕਾਰਾਂ ਨਾ, ਇਹ ਬਹੁਤ ਗਲਤ ਕਰ ਰਹੀਆਂ ਆ ਤੇ ਲੋਕੀ ਚੁੱਪ ਕਰਕੇ ਨਹੀਂ ਬੈਠ ਸਕਦੇ ਹੈਗੇ। ਤੇ ਨਾ ਉਹਨਾਂ ਨੇ ਕੋਈ ਵੀ ਆਪਣਾ ਹੱਕ, ਜਿਹੜਾ ਆਪਣੀ ਜ਼ਮੀਨ ਦਾ ਹੱਕ ਕਿੱਦਾਂ ਸਰਕਾਰਾਂ ਨੂੰ ਦੇ ਸਕਦਾ ਨਾ, ਤੁਹਾਨੂੰ ਪਤਾ ਹੀ ਆ। ਤੁਹਾਡੇ ਹੁਣ ਜੇ ਘਰ ਜੇ ਕੋਈ ਚੀਜ਼ ਹੈਗੀ ਆ ਤੇ ਚੁੱਪ ਕਰਕੇ ਕੋਈ ਦੱਬਣ ਆ ਜਾਵੇ ਤੇ ਉਹ ਆਪਣੀ ਚੀਜ਼ ਨੂੰ ਕਿੱਦਾਂ ਦੱਬ ਲਊਗਾ ਕੋਈ? ਜਿਹੜਾ ਸਾਡਾ ਰੁਜ਼ਗਾਰ ਦਾ ਸਾਧਨ ਹੀ ਇੱਕ ਜ਼ਮੀਨਾਂ ਹੀ ਆ, ਉਥੋਂ ਫਸਲਾਂ ਉਗਾਉਣੀਆਂ, ਬੱਚੇ ਪੈਦਾ, ਬੱਚਿਆਂ ਨੂੰ ਮਤਲਬ ਆਪਣਾ ਸਾਰਾ ਪੜ੍ਹਾਉਣਾ ਲਿਖਾਉਣਾ, ਜ਼ਮੀਨਾਂ ਦੇ ਸਿਰ ਤੇ ਸਾਰਾ ਪੰਜਾਬ ਚੱਲਦਾ ਨਾ। ਤੇ ਜੇ ਪੰਜਾਬ ਦੀ ਵਾਰੀ ਕੋਲ ਜ਼ਮੀਨ ਹੀ ਨਹੀਂ ਹੋਊਗੀ ਲੋਕਾਂ ਕੋਲ ਤੇ ਫਿਰ ਪੰਜਾਬ ਪੰਜਾਬ ਕਾਹਦਾ ਰਹਿ ਗਿਆ, ਹਨਾ? ਹਾਂਜੀ।
ਬਿਲਕੁਲ ਜੀ, ਕਿਉਂਕਿ ਜ਼ਮੀਨ ਜਿਹੜੀ ਆ ਉਹ ਕਿ ਕਿਸਾਨ ਦੀ ਮਾਂ ਮੰਨੀ ਜਾਂਦੀ ਆ। ਸੋ ਜ਼ਮੀਨ ਦੀ ਜਿਹੜੀ ਲੜਾਈ ਹੈ ਕਿ ਲੈਂਡ ਪੂਲਿੰਗ ਨੀਤੀ 2025, ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਲਗਾਤਾਰ ਕਿ ਇਹ ਜ਼ਮੀਨਾਂ ਖੋਹਣ ਦੀ ਨੀਤੀ ਹੈ ਤੇ ਭਗਵੰਤ ਮਾਨ ਸਰਕਾਰ ਨੂੰ ਅਸੀਂ ਆਪਣੀ ਮਰਜ਼ੀ ਮੁਤਾਬਕ ਇਹ ਕੋਈ ਵੀ ਜ਼ਮੀਨ ਨਹੀਂ ਦੇ ਰਹੇ, ਪਰ ਸਾਡੇ ਨਾਲ ਜ਼ਬਰਦਸਤੀ ਹੋ ਰਹੀ ਆ। ਸੋ ਇਸ ਨੀਤੀ ਦਾ ਵਿਰੋਧ ਜਿਹੜਾ ਲਗਾਤਾਰ ਕੀਤਾ ਜਾ ਰਿਹਾ। ਤੁਸੀਂ ਵੇਖ ਸਕਦੇ ਹੋ ਲਾਈਵ ਤਸਵੀਰਾਂ ਅੱਜ ਜਲੰਧਰ ਸ਼ਹਿਰ ਦੇ ਵਿੱਚ, ਜਿੱਥੇ ਟਰੈਕਟਰ ਮਾਰਚ ਕੀਤਾ ਗਿਆ, ਪੁਤਲਾ ਫੂਕਿਆ ਗਿਆ ਭਗਵੰਤ ਮਾਨ ਸਰਕਾਰ, ਕੇਜਰੀਵਾਲ ਤੇ ਹਰਪਾਲ ਸਿੰਘ ਚੀਮਾ ਦਾ। ਸੋ ਵੱਖੋ ਵੱਖ ਕਿਸਾਨ ਜਥੇਬੰਦੀਆਂ ਦੇ ਵੱਲੋਂ ਲਗਾਤਾਰ ਜਿਹੜਾ ਅੱਜ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ। ਭਗਵੰਤ ਮਾਨ ਸਰਕਾਰ ਨੂੰ ਇੱਕ ਟ੍ਰੇਲਰ ਦਿਖਾਇਆ ਗਿਆ ਕਿ ਜੇਕਰ ਲੈਂਡ ਪੂਲਿੰਗ ਨੀਤੀ 2025 ਵਾਪਸ ਨਹੀਂ ਲਈ ਜਾਂਦੀ ਤਾਂ ਇੱਕ ਵੱਡਾ ਅੰਦੋਲਨ ਜਿਹੜਾ ਫਿਰ ਤੋਂ ਵਿੱਢਿਆ ਜਾ ਸਕਦਾ ਹੈ। ਇਹ ਉਹ ਅੰਦੋਲਨ ਜਿਹੜਾ ਪਹਿਲਾਂ ਦਿੱਲੀ ਦੀਆਂ ਸਰਹੱਦਾਂ ਦੇ ਉੱਤੇ, ਹੱਦਾਂ ਦੇ ਉੱਤੇ ਅਸੀਂ ਵੇਖ ਚੁੱਕੇ ਹਾਂ, ਵੱਡੇ ਸਤਰ ਦਾ ਅੰਦੋਲਨ ਹੋਇਆ ਸੀ ਕੇਂਦਰ ਦੀ ਸਰਕਾਰ ਦੇ ਖਿਲਾਫ ਤੇ ਹੁਣ ਪੰਜਾਬ ਦੇ ਵਿੱਚ ਜਿਹੜੀ ਅਗਲੀ ਹੂਕ ਉੱਠੀ ਹੈ, ਉਹ ਪੰਜਾਬ ਸਰਕਾਰ ਦੇ ਖਿਲਾਫ ਉੱਠੀ ਹੈ। ਜਦੋਂ ਇਹ 1.5 ਸਾਲ ਪਹਿਲਾਂ ਇੱਕ ਲੈਂਡ ਪੂਲਿੰਗ ਨੀਤੀ 2025 ਪੰਜਾਬ ਸਰਕਾਰ ਲੈ ਕੇ ਆਉਂਦੀ ਆ, 2027 ਦੇ ਵਿੱਚ ਪੰਜਾਬ ਦੇ ਵਿੱਚ ਚੋਣਾਂ ਹੋਣ ਵਾਲੀਆਂ ਨੇ। ਵੱਡੀ ਗੱਲ ਇਹ ਰਹੂਗੀ ਕਿ ਇਹ ਨੀਤੀ ਪੰਜਾਬ ਸਰਕਾਰ ਨੂੰ ਕਿਸ ਪਾਸੇ ਲੈ ਕੇ ਜਾਂਦੀ ਹੈ, ਇਹ ਵੇਖਣ ਵਾਲੀ ਗੱਲ ਰਹੂਗੀ। ਹਾਲਾਂਕਿ ਇਹ ਨੀਤੀ ਨੂੰ ਲੈ ਕੇ ਜਿਹੜੀ ਹੈ ਜੋ ਹਾਲਾਤ ਪੰਜਾਬ ਦੇ ਵਿੱਚ ਬਣਦੇ ਜਾ ਰਹੇ ਨੇ, ਉਸ ਦੇ ਤਹਿਤ ਇਹੀ ਕਿਹਾ ਜਾ ਸਕਦਾ ਹੈ ਕਿ ਪੰਜਾਬ ਸਰਕਾਰ ਨੂੰ ਕਿਸਾਨ ਜਥੇਬੰਦੀਆਂ ਦੇ ਨਾਲ ਬੈਠ ਕੇ ਜਿਹੜਾ ਵਿਚਾਰ ਚਰਚਾ ਕਰ ਲੈਣੀ ਚਾਹੀਦੀ ਹੈ ਤਾਂ ਕਿ ਮਸਲੇ ਦਾ ਹੱਲ ਕੀਤਾ ਜਾ ਸਕੇ। ਨਹੀਂ ਤਾਂ ਜਿਸ ਤਰੀਕੇ ਦਾ ਅੱਜ ਟਰੈਕਟਰ ਮਾਰਚ ਤੁਸੀਂ ਜਲੰਧਰ ਸ਼ਹਿਰ ਦੇ ਵਿੱਚ ਵੇਖਿਆ, ਆਉਣ ਵਾਲੇ ਸਮੇਂ ਦੇ ਵਿੱਚ ਇਹੀ ਜਿਹੜੀ ਚਿੰਗਾਰੀ ਹੈ ਇੱਕ ਵੱਡਾ ਅੰਦੋਲਨ ਵੀ ਵਿੱਢ ਸਕਦੀ ਹੈ, ਕਿਉਂਕਿ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ ਤੇ ਖੇਤੀ ਪ੍ਰਧਾਨ ਸੂਬੇ ਦੇ ਵਿੱਚ ਜ਼ਮੀਨ ਜਿਹੜੀ ਹੈ ਉਹੀ ਮੁੱਖ ਕਿੱਤਾ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅੱਜ ਜਿਹੜੀ ਜੋ ਰੈਲੀ ਹੋਈ ਆ, ਬਹੁਤ ਸਫਲਤਾਪੂਰਵਕ ਰੈਲੀ ਸੀਗੀ ਔਰ ਇਹ ਸਰਕਾਰ ਨੂੰ ਵੀ ਪਤਾ ਲੱਗ ਗਿਆ ਆ ਕਿ ਉਹ ਧੱਕੇਸ਼ਾਹੀ ਨਹੀਂ ਚੱਲਣੀ। ਇਹਨਾਂ ਨੂੰ ਅਸੀਂ ਹਾਲੇ ਵੀ ਗਵਰਨਮੈਂਟ ਨੂੰ ਇਹ ਰਿਕੁਐਸਟ ਕਰਦੇ ਹਾਂ ਕਿ ਇੱਥੇ ਹੀ ਪਾਲਿਸੀ ਨੂੰ ਬੰਦ ਕੀਤਾ ਜਾਵੇ, ਨਹੀਂ ਤੇ ਬਹੁਤ ਇੱਕ ਵੱਡਾ ਐਜੀਟੇਸ਼ਨ ਬਣ ਜਾਣਾ ਜੀ।
ਜੀ, ਪੰਜਾਬ ਸਰਕਾਰ ਵੱਲੋਂ ਇਹ ਕਿਹਾ ਜਾਂਦਾ ਕਿ ਅਸੀਂ ਇੱਕ ਤਾਂ ਮਰਜ਼ੀ ਦੇ ਨਾਲ ਲੈ ਰਹੇ ਹਾਂ ਜ਼ਮੀਨ, ਕਿਸਾਨ ਆਪਣੀ ਮਰਜ਼ੀ ਨਾਲ ਦਊਗਾ। ਦੂਜੀ ਗੱਲ, ਪੰਜਾਬ ਦੀ ਇਹਦੇ ਵਿੱਚ ਡਿਵੈਲਪਮੈਂਟ ਹੋਊਗੀ, ਕਲੋਨੀਆਂ ਬਣਨਗੀਆਂ, ਜਿਹੜਾ ਇੰਡਸਟਰੀ ਬਣੂਗੀ।
ਮੈਡਮ, ਜਿਹੜਾ ਅੱਗੇ ਇੰਡਸਟਰੀਆਂ ਚੱਲਦੀਆਂ ਉਹਨਾਂ ਦਾ ਵੀ ਹਾਲ ਤੁਹਾਨੂੰ ਪਤਾ ਹੈ, ਡਿਵੈਲਪਮੈਂਟ ਦਾ ਵੀ ਪਤਾ ਹੀ ਹੈ। ਆਪਾਂ ਤਾਂ ਇਹ ਕਹਿੰਦੇ ਕਿ ਜਦ ਕੋਈ ਚਾਹੁੰਦਾ ਹੀ ਨਹੀਂ ਤਾਂ ਕਾਹਦੇ ਲਈ ਸਾਨੂੰ ਪਾਲਿਸੀ ਚਾਹੀਦੀ ਨਹੀਂ। ਜਾਂ ਤਾਂ ਕੋਈ ਬੰਦੇ ਕੋਈ ਤਿਆਰ ਹੋਣ, ਕੋਈ 10-20% ਵੀ ਕੋਈ ਪਿੰਡ ਦੇ ਬੰਦੇ ਕੋਈ ਤਿਆਰ ਹੋਣ ਤਾਂ ਆਪਾਂ ਕਹੀਏ। ਜਦੋਂ ਕੋਈ ਡਿਵੈਲਪਮੈਂਟ ਲਈ ਤਾਂ ਇੱਕ ਬੰਦਾ ਨਹੀਂ ਕੋਈ ਮਰਲਾ ਵੀ ਦੇਣ ਨੂੰ ਤਿਆਰ, ਕੋਈ ਇੱਕ ਇੰਚ ਜਗ੍ਹਾ ਇਸ ਪਾਲਿਸੀ ਅਧੀਨ ਨਹੀਂ ਦੇਣਾ ਚਾਹੁੰਦਾ, ਤਾਂ ਫਿਰ ਇਹ ਪਾਲਿਸੀ ਦੀ ਲੋੜ ਕੀ ਆ? ਗਰਾਊਂਡ ਲੈਵਲ ਤੇ ਸਰਵੇ ਹੋਵੇ, ਕੋਈ ਐਨ ਦੇਖਣ ਕਿ ਵਾਕਿਆ ਲੋੜ ਹੈਗੀ ਆ, ਕੋਈ ਬੰਦਾ ਦੇਣ ਨੂੰ ਤਿਆਰ ਹੋ ਤਾਂ ਕੋਈ ਗੱਲ ਕਰਨ, ਪਰ ਜਦ ਹੈ ਹੀ ਕੋਈ ਨਹੀਂ ਤਾਂ ਪਾਲਿਸੀ ਦੀ ਲੋੜ ਕੀ ਆ? ਇਹ ਔਰ ਸਾਰੇ ਹੀ ਪੀੜਤ ਇੱਥੇ ਆਏ ਆ ਸਾਰੇ ਹੀ, ਤੇ ਜੇ ਕਿਸੇ ਨੂੰ ਇਹ ਬੈਨੀਫੀਸ਼ੀਅਲ ਪਾਲਿਸੀ ਲੱਗੇ ਤਾਂ ਉਹ ਕਿਉਂ ਆਉਣ? ਇੰਨੀ ਗਰਮੀ 'ਚ ਕੋਈ ਐਜੀਟੇਸ਼ਨ ਕਰਨ ਨੂੰ ਕਿਸੇ ਨੂੰ ਜੀ ਕਰਦਾ? ਸਾਰੇ ਏਸੀ ਲੱਗੇ ਸਾਰਿਆਂ ਦੇ ਘਰਾਂ 'ਚ ਬੈਠਣ ਆਪਣੇ, ਕਿਉਂ ਆਏ ਆ ਸੜਕਾਂ ਤੇ ਔਖੇ ਕਰਕੇ?